ਇਸ ਟਾਈਮ ਦੀ ਵੱਡੀ ਖਬਰ, ਸਰੀ ਵੈਂਕੂਵਰ ਪੁਲਿਸ ਸਟੇਸ਼ਨ ਤੇ ਗੋਲੀਬਾਰੀ ਹੋਈ ਹੈ, ਜਿੱਥੇ ਕਿ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ। ਜਿੱਥੇ ਕਿ ਸਰੀ ਪੁਲਿਸ ਸੇਵਾ ਨੇ ਕਿਹਾ ਹੈ ਕਿ ਕਿੰਗਸ ਜਾਰਜ ਬੁਲੇਵਾਰਡ ਅਤੇ ਇੱਕ ਸੌ ਸੱਤ ਐਵੀਨਿਊ ਦੇ ਇਲਾਕੇ ਨੂੰ ਜਨਤਾ ਲਈ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਅਧਿਕਾਰੀ ਗੋਲਾਬਾਰੀ ਦੀ ਰਿਪੋਰਟ ਦੀ ਜਾਂਚ ਕਰ ਰਹੇ ਹਨ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸੋਮਵਾਰ ਦੁਪਹਿਰ ਸਰੀ ਦੇ ਵੈਲੀ ਇਲਾਕੇ ਵਿੱਚ ਸਰੀ ਪੁਲਿਸ ਸਟੇਸ਼ਨ ਤੇ ਗੋਲੀਆਂ ਚਲਾਈਆਂ ਗਈਆਂ। ਇਸ ਇਲਾਕੇ ਵਿੱਚ ਸਾਰਾ ਪੈਦਲ ਅਤੇ ਵਾਹਨ ਟ੍ਰੈਫਿਕ ਜਿਹੜਾ ਉਹ ਰੋਕ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਵੱਖਰੇ ਰਸਤੇ ਵਰਤਣ। ਪੁਲਿਸ ਦੇ ਅਨੁਸਾਰ ਇਹ ਨਹੀਂ ਪਤਾ ਕਿ ਬੰਦਸ਼ਾਂ ਹੁਣ ਕਿੰਨੇ ਸਮੇਂ ਤੱਕ ਰਹਿਣਗੀਆਂ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੱਕੀ ਵਿਅਕਤੀ ਹੁਣ ਪੁਲਿਸ ਦੀ ਹਿਰਾਸਤ ਵਿੱਚ ਹੈ, ਪਰ ਹੋਰ ਜਾਣਕਾਰੀ ਇਸ ਵੇਲੇ ਉਪਲਬਧ ਨਹੀਂ ਹੈ। ਪੁਲਿਸ ਦੇ ਅਨੁਸਾਰ ਇਸ ਘਟਨਾ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਜਿਹੜੀ ਉਹ ਨਹੀਂ ਆਈ ਹੈ। ਕੁਝ ਸੂਤਰਾਂ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਗੋਲੀ ਪੁਲਿਸ ਅਧਿਕਾਰੀ ਤੋਂ ਵੱਜਣੋਂ ਵੀ ਬਚੀ ਹੈ। ਸੋ ਵੱਡੀ ਖਬਰ ਜਿਹੜੀ ਹੈ ਉਹ ਸਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਸਟੇਸ਼ਨ ਤੇ ਗੋਲੀਬਾਰੀ ਹੋਈ ਹੈ, ਪਰ ਜਿਹੜਾ ਸ਼ੱਕੀ ਵਿਅਕਤੀ ਸੀ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਟਾਈਮ ਦੀ ਵੱਡੀ ਖਬਰ, ਸਰੀ ਵੈਂਕੂਵਰ ਪੁਲਿਸ ਸਟੇਸ਼ਨ ਤੇ ਗੋਲੀਬਾਰੀ ਹੋਈ ਹੈ, ਜਿੱਥੇ ਕਿ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ। ਜਿੱਥੇ ਕਿ ਸਰੀ ਪੁਲਿਸ ਸੇਵਾ ਨੇ ਕਿਹਾ ਹੈ ਕਿ ਕਿੰਗਸ ਜਾਰਜ ਬੁਲੇਵਾਰਡ ਅਤੇ ਇੱਕ ਸੌ ਸੱਤ ਐਵੀਨਿਊ ਦੇ ਇਲਾਕੇ ਨੂੰ ਜਨਤਾ ਲਈ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਅਧਿਕਾਰੀ ਗੋਲਾਬਾਰੀ ਦੀ ਰਿਪੋਰਟ ਦੀ ਜਾਂਚ ਕਰ ਰਹੇ ਹਨ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸੋਮਵਾਰ ਦੁਪਹਿਰ ਸਰੀ ਦੇ ਵੈਲੀ ਇਲਾਕੇ ਵਿੱਚ ਸਰੀ ਪੁਲਿਸ ਸਟੇਸ਼ਨ ਤੇ ਗੋਲੀਆਂ ਚਲਾਈਆਂ ਗਈਆਂ। ਇਸ ਇਲਾਕੇ ਵਿੱਚ ਸਾਰਾ ਪੈਦਲ ਅਤੇ ਵਾਹਨ ਟ੍ਰੈਫਿਕ ਜਿਹੜਾ ਉਹ ਰੋਕ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਵੱਖਰੇ ਰਸਤੇ ਵਰਤਣ। ਪੁਲਿਸ ਦੇ ਅਨੁਸਾਰ ਇਹ ਨਹੀਂ ਪਤਾ ਕਿ ਬੰਦਸ਼ਾਂ ਹੁਣ ਕਿੰਨੇ ਸਮੇਂ ਤੱਕ ਰਹਿਣਗੀਆਂ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੱਕੀ ਵਿਅਕਤੀ ਹੁਣ ਪੁਲਿਸ ਦੀ ਹਿਰਾਸਤ ਵਿੱਚ ਹੈ, ਪਰ ਹੋਰ ਜਾਣਕਾਰੀ ਇਸ ਵੇਲੇ ਉਪਲਬਧ ਨਹੀਂ ਹੈ। ਪੁਲਿਸ ਦੇ ਅਨੁਸਾਰ ਇਸ ਘਟਨਾ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਜਿਹੜੀ ਉਹ ਨਹੀਂ ਆਈ ਹੈ। ਕੁਝ ਸੂਤਰਾਂ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਗੋਲੀ ਪੁਲਿਸ ਅਧਿਕਾਰੀ ਤੋਂ ਵੱਜਣੋਂ ਵੀ ਬਚੀ ਹੈ। ਸੋ ਵੱਡੀ ਖਬਰ ਜਿਹੜੀ ਹੈ ਉਹ ਸਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਸਟੇਸ਼ਨ ਤੇ ਗੋਲੀਬਾਰੀ ਹੋਈ ਹੈ, ਪਰ ਜਿਹੜਾ ਸ਼ੱਕੀ ਵਿਅਕਤੀ ਸੀ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਟਾਈਮ ਦੀ ਵੱਡੀ ਖਬਰ, ਸਰੀ ਵੈਂਕੂਵਰ ਪੁਲਿਸ ਸਟੇਸ਼ਨ ਤੇ ਗੋਲੀਬਾਰੀ ਹੋਈ ਹੈ, ਜਿੱਥੇ ਕਿ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ। ਜਿੱਥੇ ਕਿ ਸਰੀ ਪੁਲਿਸ ਸੇਵਾ ਨੇ ਕਿਹਾ ਹੈ ਕਿ ਕਿੰਗਸ ਜਾਰਜ ਬੁਲੇਵਾਰਡ ਅਤੇ ਇੱਕ ਸੌ ਸੱਤ ਐਵੀਨਿਊ ਦੇ ਇਲਾਕੇ ਨੂੰ ਜਨਤਾ ਲਈ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਅਧਿਕਾਰੀ ਗੋਲਾਬਾਰੀ ਦੀ ਰਿਪੋਰਟ ਦੀ ਜਾਂਚ ਕਰ ਰਹੇ ਹਨ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸੋਮਵਾਰ ਦੁਪਹਿਰ ਸਰੀ ਦੇ ਵੈਲੀ ਇਲਾਕੇ ਵਿੱਚ ਸਰੀ ਪੁਲਿਸ ਸਟੇਸ਼ਨ ਤੇ ਗੋਲੀਆਂ ਚਲਾਈਆਂ ਗਈਆਂ।
ਇਸ ਇਲਾਕੇ ਵਿੱਚ ਸਾਰਾ ਪੈਦਲ ਅਤੇ ਵਾਹਨ ਟ੍ਰੈਫਿਕ ਜਿਹੜਾ ਉਹ ਰੋਕ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਵੱਖਰੇ ਰਸਤੇ ਵਰਤਣ। ਪੁਲਿਸ ਦੇ ਅਨੁਸਾਰ ਇਹ ਨਹੀਂ ਪਤਾ ਕਿ ਬੰਦਸ਼ਾਂ ਹੁਣ ਕਿੰਨੇ ਸਮੇਂ ਤੱਕ ਰਹਿਣਗੀਆਂ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸ਼ੱਕੀ ਵਿਅਕਤੀ ਹੁਣ ਪੁਲਿਸ ਦੀ ਹਿਰਾਸਤ ਵਿੱਚ ਹੈ, ਪਰ ਹੋਰ ਜਾਣਕਾਰੀ ਇਸ ਵੇਲੇ ਉਪਲਬਧ ਨਹੀਂ ਹੈ। ਪੁਲਿਸ ਦੇ ਅਨੁਸਾਰ ਇਸ ਘਟਨਾ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਜਿਹੜੀ ਉਹ ਨਹੀਂ ਆਈ ਹੈ। ਕੁਝ ਸੂਤਰਾਂ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਗੋਲੀ ਪੁਲਿਸ ਅਧਿਕਾਰੀ ਤੋਂ ਵੱਜਣੋਂ ਵੀ ਬਚੀ ਹੈ। ਸੋ ਵੱਡੀ ਖਬਰ ਜਿਹੜੀ ਹੈ ਉਹ ਸਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਸਟੇਸ਼ਨ ਤੇ ਗੋਲੀਬਾਰੀ ਹੋਈ ਹੈ, ਪਰ ਜਿਹੜਾ ਸ਼ੱਕੀ ਵਿਅਕਤੀ ਸੀ ਉਸ ਨੂੰ ਕਾਬੂ ਕਰ ਲਿਆ ਗਿਆ ਹੈ।